ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਇੱਥੇ ਅ, ਔੜ ਵਿਖੇ ਇਕੱਤਰ ਹੋਏ ਸੀ, ਜਿੱਦਾਂ ਬਲਾਕ ਨੂੰ ਲੈ ਕੇ ਇਹ ਜਿਹੜੀ ਅ, ਧਰਨਾ ਚੱਲ ਰਿਹਾ, ਬਲਾਕ ਦੀ ਲੜਾਈ ਹੈ। ਇੱਥੇ ਬਲਾਕ ਨੂੰ ਘੱਟੋ ਘੱਟ ਚੁਹੱਤਰ ਪਝੱਤਰ ਪਿੰਡ ਪੈਂਦੇ ਆ ਤੇ ਸਰਕਾਰ ਨੇ ਬਿਨਾਂ ਕੋਈ ਨੋਟਿਸ ਦਿੱਤੇ, ਬਿਨਾਂ ਕੋਈ ਵਜ੍ਹਾ ਦਿੱਤੇ ਇਹ ਬਲਾਕ ਮਤਲਬ ਭੰਗ ਕਰ ਦਿੱਤਾ। ਇਹਦੇ ਚੋਂ ਤੀਹ ਪੈਂਤੀ ਪਿੰਡ ਬੰਗਿਆਂ 'ਚ ਕਰ ਦਿੱਤੇ ਤੇ ਬਾਕੀ ਦੇ ਰਹਿੰਦੇ ਪਿੰਡ Nawanshahr ਕਰ ਦਿੱਤੇ। ਤੇ ਦੇਖੋ ਹੁਣ ਜਿਹੜੇ ਇਹਨੂੰ ਔੜ ਬਲਾਕ ਨੂੰ ਪਿੰਡ ਲੱਗਦੇ ਸੀ, ਇਹਨਾਂ ਨੂੰ ਮਤਲਬ ਇੱਥੇ ਆਣਾ ਜਾਣਾ, ਨੇੜੇ ਦੇ ਪਿੰਡ ਆਣਾ ਜਾਣਾ ਸੌਖਾ, ਠੀਕ ਹੈ। ਇੱਕ ਚਲੋ ਇੰਨੇ ਪਿੰਡਾਂ ਦਾ ਕੰਮ ਕਰਨ ਲਈ ਚਲੋ ਇੱਕ ਬਲਾਕ ਕਾਫੀ ਹੁੰਦਾ। ਹੁਣ ਜਿੱਥੇ Nawanshahr ਬਲਾਕ ਕਰ ਦਿੱਤਾ, ਉਹ ਤਾਂ ਪਹਿਲਾਂ ਹੀ ਬਹੁਤ ਬੜਾ, ਉੱਥੇ ਤਾਂ ਅੱਗੇ ਨਹੀਂ ਕੋਈ ਕੰਮ ਹੋ ਰਿਹਾ। ਤੇ ਸਾਨੂੰ ਮਤਲਬ ਇੱਕ ਇੱਕ ਦਿਨ ਦਾ ਕੋਈ ਆਪਣਾ ਕੋਈ ਵੀ ਕੰਮ ਕਰਾਉਣਾ ਆ, ਕੋਈ ਵੀ ਆਪਣੇ ਪੰਚਾਇਤਾਂ ਦਾ ਕੋਈ ਕੰਮ ਆ ਜਾਂ ਹੋਰ, ਉਹ ਕੰਮ ਨੂੰ ਕਰਾਉਣ ਲਈ ਅਸੀਂ ਮਤਲਬ ਹੁਣ ਪਹਿਲਾਂ ਨਵੇਂ ਸ਼ਹਿਰ ਜਾਵਾਂਗੇ, ਉੱਥੇ ਵੇਟ ਕਰਾਂਗੇ, ਠੀਕ ਆ। ਤੇ ਆ ਇੰਨੇ ਪਿੰਡਾਂ ਨੂੰ ਇੰਨੀ ਜ਼ਿਆਦਾ ਪਰੇਸ਼ਾਨੀ ਹੋ ਰਹੀ ਆ ਕਿ ਉਦੋਂ ਤੱਕ, ਹਜੇ ਤੱਕ ਤਾਂ ਮਤਲਬ ਅੱਧੇ ਪਿੰਡਾਂ ਨੂੰ ਇਹੀ ਨਹੀਂ ਪਤਾ ਵੀ ਉਹਨਾਂ ਦੇ ਵੀਡੀਓ ਸੈਕਟਰੀ ਹੈਗੇ ਕਿੱਥੇ ਆ, ਉਹਨੇ ਕੰਮ ਕਰਾਉਣਾ ਕਿੱਥੇ ਜਾ ਕੇ ਆ। ਇਹ ਸਾਡੀ ਸਰਕਾਰ ਨੂੰ ਬੇਨਤੀ ਆ ਵੀ ਇਸ ਇਹ ਕਿਹੜਾ ਕੋਈ ਛੋਟਾ ਬਲਾਕ ਸੀਗਾ ਵੀ ਜਿਹਨੂੰ ਭੰਗ ਕਰਕੇ ਕਿਸੇ ਦੇ ਵੀ ਨਾਲ ਰਲਾ ਦੋ। ਚੁਹੱਤਰ ਪਝੱਤਰ ਪਿੰਡ ਇਹਦੇ ਵਿੱਚ ਪੈਂਦੇ ਆ, ਬਹੁਤ ਵੱਡਾ ਬਲਾਕ ਵਾ। ਸਰਕਾਰ ਨੂੰ ਸਾਡੀ ਬੇਨਤੀ ਆ, ਅਪੀਲ ਆ ਜੀ ਇਹੀ ਕਿ ਇਹ ਬਲਾਕ ਨੂੰ ਇੱਦਾਂ ਹੀ ਇੱਥੇ ਰਹਿਣ ਦਿੱਤਾ ਜਾਵੇ ਤਾਂ ਜੋ ਲੋਕਾਂ ਨੂੰ ਕੋਈ ਹੋਰ ਅਗਾਂਹ ਅੱਗੇ ਪਰੇਸ਼ਾਨੀ ਨਾ ਹੋਵੇ। ਤੇ ਇਹਨਾਂ ਗੱਲਾਂ ਕਹਿੰਦੇ ਹੋਏ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਜਿਹੜੇ ਇੱਥੇ ਸਾਰੇ ਆਪਣੇ ਜਥੇਬੰਦੀਆਂ, ਜਿਹੜੇ ਮਤਲਬ ਉੱਦਾਂ ਵੀ ਆਮ ਲੋਕ ਆ, ਸਾਰੇ ਪਿੰਡਾਂ ਦੀਆਂ ਪੰਚਾਇਤਾਂ, ਪਿੰਡਾਂ ਦੇ ਆਮ ਲੋਕ ਵੀ ਪਹੁੰਚੇ ਆ, ਕਿਉਂਕਿ ਉਹਨਾਂ ਨੂੰ ਪਤਾ ਆ ਕਿ ਇਹ ਬਹੁਤ ਮਤਲਬ ਸਾਡੇ ਲਈ ਗਾਹਾਂ ਬਹੁਤ ਨੁਕਸਾਨ ਹੋਣਾ ਹੈ ਇਸ ਚੀਜ਼ ਦਾ ਜੇ ਬਲਾਕ ਇੱਥੇ ਨਾ ਰਿਹਾ। ਤੇ ਸਾਰਿਆਂ ਦਾ ਬੜਾ ਬਾਕੀ ਧੰਨਵਾਦ ਕਰਦੇ ਆ ਜਿਹੜੇ ਨਿਊਜ਼ ਚੈਨਲ ਵੀ ਵੀ ਸਾਡੀ ਗੱਲ ਲੋਕਾਂ ਤੱਕ ਪਹੁੰਚਾ ਰਹੇ ਆ।